ਜ਼ੂਮ ਕਰਕੇ ਦਿਖਾਉਂਦਾ। ਆਹ ਦੇਖੋ, ਇੱਥੋਂ ਸਟਾਰਟ ਹੋ ਜਾਂਦਾ ਆਹ ਕੋਠੀ ਤੋਂ ਘਰ, ਮਤਲਬ ਇਹ ਪਿੰਡ ਸਾਡਾ ਸਟਾਰਟ ਹੋ ਜਾਂਦਾ ਆ ਇੱਥੋਂ ਘੁੰਮਦਾ ਘੁੰਮਦਾ ਘੁੰਮਦਾ। ਇਹ ਮੇਰੇ ਪਿੰਡ ਦਾ ਦ੍ਰਿਸ਼ ਆ। ਆ ਸਾਰਾ ਸਾਡਾ ਪਿੰਡ ਹੀ ਆ। ਤੇ ਉਹ ਸਟੋਰ ਦਿਖਦਾ ਨਾ ਸਾਹਮਣੇ, ਇੱਕ ਤਾਂ ਇੱਧਰ ਸੱਜੇ ਹੱਥ ਦਿਖਦਾ, ਉਹ ਖੱਬੇ ਹੱਥ ਪਿੱਛੇ ਜੇ ਦਿਖਦਾ, ਉਹ ਸਟੋਰ ਤੱਕ ਸਾਡਾ ਹੀ ਪਿੰਡ ਆ। ਭਾਈ ਪਿੰਡ ਪਹੁੰਚ ਗਏ, ਹੁਣ ਅਸੀਂ ਚੱਲੇ ਆ ਬਾਬਾ ਮਰਾਸ਼ਾ। ਆ ਮਰਾਸ਼ਾ ਦੀ ਲੁੱਕ ਦੇਖ ਲਓ ਇਹਦੀ। ਉਹ ਆਪਣਾ ਭਾਈ ਆਇਆ ਤੇ ਹੁਣ ਮਰਾਸ਼ਾ ਤੁਹਾਨੂੰ ਪਹੁੰਚ ਕੇ ਮਿਲਦੇ ਆ। ਭਾਈ ਸਾਨੂੰ ਕਹਿ ਕੇ ਨਿਕਲਿਆ ਕਿ ਹੁਣ ਨਹੀਂ ਲਾਗੇ ਲੱਗਦਾ, ਆਪਣੇ ਤੋਂ ਫੁੱਲ ਨੱਪਿਆ ਹੋਇਆ ਸੀ। ਸਾਡਾ ਮੋਟਰਸਾਈਕਲ ਤੀਹ ਤੇ ਗਿਆ ਉਹਦੇ ਵਾਸਤੇ ਪਿੱਛੇ ਨਿਕਲਿਆ, ਜਦ ਤੱਕ ਤੀਹ ਤੇ ਲਾਇਆ ਨਾਲ ਹੀ ਪਿੱਛੇ। ਹਾਂਜੀ, ਕਿੱਦਾਂ ਜੀ, ਕੀ ਹਾਲ ਆ? ਅੱਜ ਮੈਂ ਤੇ ਮੇਰਾ ਭਰਾ ਅਸੀਂ ਦੋਨੇ ਹੀ ਕੰਮ ਤੇ ਆਏ ਆ, ਠੀਕ ਆ। ਤੇ ਸਾਡਾ ਪਤਾ ਨਹੀਂ ਕੀ ਮੂਡ ਹੋਇਆ ਸੀ ਕਿ ਨਹੀਂ ਯਾਰ ਅੱਜ ਨਾ ਬਾਈਕ ਤੇ ਜਾਣਾ ਘਰੇ ਤੇ ਨਾ ਆਪਾਂ ਆਟੋ 'ਚ ਜਾਣਾ, ਅੱਜ ਤੁਰ ਕੇ ਜਾਣਾ। ਤਿੰਨ ਚਾਰ ਕਿਲੋਮੀਟਰ ਤੁਰਦੇ ਹੁੰਦੇ ਆ ਤੇ ਆ ਹੁਣ ਸਾਡੇ ਪਿੰਡ ਦੀ ਰੋਡ ਆ ਗਈ ਆ। ਕਾਫੀ ਵਧੀਆ ਲੱਗਦਾ ਪਿਆ ਪਿੰਡ ਹੁਣ ਦੇਖ ਕੇ ਨਾ, ਬਹੁਤ ਜ਼ਿਆਦਾ ਵਧੀਆ ਲੱਗਦਾ, ਸਕੂਨ ਜਿਹਾ ਮਿਲਦਾ। ਕਿੰਨੇ ਚਿਰਾਂ ਬਾਅਦ ਕੰਮ 'ਚ ਬਿਜੀ ਹੋਣ ਤੋਂ ਬਾਅਦ ਹੁਣ ਤੁਰ ਕੇ ਜਾ ਰਹੇ ਆ। ਬਹੁਤ ਟਾਈਮ, ਮਤਲਬ ਤਿੰਨ ਚਾਰ ਸਾਲ ਤੋਂ ਵੀ ਜ਼ਿਆਦਾ ਹੋ ਗਿਆ ਇਸ ਰੋਡ ਤੇ ਆਏ ਨੂੰ। ਅੱਜ ਪਿੰਡ ਦੇਖਿਓ ਤੁਸੀਂ ਮੇਰਾ, ਹੁਣ ਜ਼ੂਮ ਕਰਕੇ ਦਿਖਾਉਂਦਾ।
ਪਿੰਡ ਦਿਖਾ ਦੇ ਇੱਕ ਵਾਰੀ ਆਪਣਾ ਫਿਰ।
ਆਹ ਦੇਖੋ, ਇੱਥੋਂ ਸਟਾਰਟ ਹੋ ਜਾਂਦਾ ਆਹ ਕੋਠੀ ਤੋਂ ਘਰ, ਮਤਲਬ ਇਹ ਪਿੰਡ ਸਾਡਾ ਸਟਾਰਟ ਹੋ ਜਾਂਦਾ ਆ ਇੱਥੋਂ ਘੁੰਮਦਾ ਘੁੰਮਦਾ ਘੁੰਮਦਾ। ਇਹ ਮੇਰੇ ਪਿੰਡ ਦਾ ਦ੍ਰਿਸ਼ ਆ। ਆ ਸਾਰਾ ਸਾਡਾ ਪਿੰਡ ਹੀ ਆ। ਤੇ ਉਹ ਸਟੋਰ ਦਿਖਦਾ ਨਾ ਸਾਹਮਣੇ, ਇੱਕ ਤਾਂ ਇੱਧਰ ਸੱਜੇ ਹੱਥ ਦਿਖਦਾ, ਉਹ ਖੱਬੇ ਹੱਥ ਪਿੱਛੇ ਜੇ ਦਿਖਦਾ, ਉਹ ਸਟੋਰ ਤੱਕ ਸਾਡਾ ਹੀ ਪਿੰਡ ਆ। ਬਾਕੀ ਆ ਖੇਤ ਖੂਤ ਸਾਰੇ
ਲਾਗ ਲਾਗੇ ਸਾਗੇ ਦੇਖੋ ਝੋਨਾ ਵੱਢ ਹੁੰਦਾ ਪਿਆ।
ਸੁਨਹਿਰੀ ਰੰਗ। ਹੂੰ
ਵਧੀਆ ਅੱਜ ਫੀਲ ਹੋਇਆ ਸਾਨੂੰ।
ਬਹੁਤ ਚਿਰਾਂ ਬਾਅਦ ਆਉਣ ਤੋਂ ਬਾਅਦ ਆਪਣਾ ਹੀ ਪਿੰਡ ਦੇਖ ਕੇ ਵਧੀਆ ਫੀਲ ਹੋ ਰਿਹਾ ਸਾਨੂੰ। ਜਦੋਂ ਕੰਮਾਂ ਕਾਰਾਂ ਤੋਂ ਬਿਜ਼ੀ ਹੋ ਗਏ ਤੁਸੀਂ ਹੈ ਨਾ, ਸਾਰਾ ਇੱਕ ਆਪਣੀਆਂ ਖਵਾਇਸ਼ਾਂ ਮਾਰ ਕੇ, ਇੱਕ ਆਪਣੇ ਚਾਅ ਮਾਰ ਕੇ ਤੁਸੀਂ ਦੁਬਾਰੋਂ ਫਿਰ ਉਸੇ ਰੋਡਾਂ ਤੇ ਘੁੰਮਦੇ ਆ ਕਿ ਜਿੱਥੇ ਤੁਸੀਂ ਨਾ ਬੇਫਿਕਰੇ ਹੋ ਕੇ ਘੁੰਮਦੇ ਸੀ, ਬੜਾ ਵਧੀਆ ਲੱਗਦਾ ਫਿਰ।
ਗੱਡੀ ਲਾਓ ਭੈਣ ਚੋਦ, ਗੱਲ ਦੀ ਤਾਂ ਹੈ ਨਹੀਂ ਇਹਦੀ।
ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਓ, ਸਗੋਂ ਇਸ ਨੂੰ ਖੇਤ ਵਿੱਚ ਹੀ ਮਿਲਾਓ। ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ।
ਦੋਗਲੀ ਚੱਲਦੀ ਸਰਕਾਰ, ਦੋਗਲੀ।
ਸਹੀ ਗੱਲ ਆ।
ਕੱਲਾ ਪਰਾਲੀ ਨਹੀਂ ਥੋੜੀ ਪ੍ਰਦੂਸ਼ਣ ਹੁੰਦਾ, ਜਿਹੜੇ ਇੰਨੇ ਪਟਾਕੇ ਚੱਲਣੇ ਦੀਵਾਲੀ ਤੇ ਦੇਖਿਓ ਸਾਹ ਲੈਣ ਚ ਕਿੰਨੀ ਔਖ ਹੋਣੀ।
ਤੇ ਉਹਨਾਂ ਨੂੰ ਵੀ ਤਾਂ ਪਾਸਿੰਗ ਇਹੀ ਦਿੰਦੇ ਸਾਰੇ ਪਟਾਕਿਆਂ ਨੂੰ, ਸਭ ਨੂੰ।
ਦੁਸਹਿਰੇ ਤੇ ਜਿਹੜਾ ਰਾਵਣ ਫੂਕਦੇ ਇੰਨਾ ਉਹਨਾਂ ਪ੍ਰਦੂਸ਼ਣ ਹੁੰਦਾ।
ਹਾਂ,
ਦੋਗਲੀ ਚੱਲਦੀ ਸਰਕਾਰ ਹਰ ਪਾਸੇ।
ਸਰਕਾਰ ਹਨਾ ਤੁਹਾਨੂੰ ਦਿਖਾ ਰਹੀ ਆ ਕਿ ਅਸੀਂ ਪਾਬੰਦੀਆਂ ਲਾ ਰਹੇ। ਇਹ ਤਾਂ ਉਹ ਹਿਸਾਬ ਆ ਜਿੱਦਾਂ ਕਿ ਟੀਵੀਆਂ 'ਚ ਫਿਲਮ ਹੁੰਦੀ ਹੈ ਨਾ, ਤੇ ਉਹ ਦਾਰੂ ਪੀਂਦੇ ਆ, ਥੱਲੇ ਐਡ ਦੇ ਦਿੱਤੀ ਜਾਂਦੀ ਹੈ ਕਿ ਦਾਰੂ ਸਿਹਤ ਲਈ ਹਾਨੀਕਾਰਕ ਆ। ਮਤਲਬ ਸਰਕਾਰ ਬਕਾਉਂਦੀ ਵੀ ਆਪ ਆ ਤੇ ਰੁਕਾਉਂਦੀ ਵੀ ਆਪ ਪਈ ਆ, ਮਤਲਬ ਦੋਗਲੀ ਚੱਲਦੀ ਪਈ ਬਸ।
ਸਰਕਾਰ ਕਹਿੰਦੀ ਨਸ਼ੇ ਰੋਕਣੇ, ਇਦਾਂ ਕਰਨੀ, ਸਰਕਾਰ ਗਰਾਊਂਡਾਂ ਤੇ ਦਿੰਦੀ ਨੀ ਪਿੰਡਾਂ ਨੂੰ।
ਹੂੰ ਆਹ ਸਾਡੀ ਗਰਾਊਂਡ ਆ, ਇੱਕ ਮਿੰਟ ਤੁਹਾਨੂੰ ਦਿਖਾਉਂਦਾ। ਆਹ ਵਾਲਾ ਦੇਖੋ, ਹਰਾ ਹਰਾ ਘਾਹ ਉੱਗਿਆ ਹਾਂ, ਦੇਖ ਲਓ।
ਉਹ ਅੱਗੇ
ਤੇ ਉਹ ਕੀ ਚੀਜ਼ ਆ, ਮਤਲਬ ਗਰਾਊਂਡ ਦੇਖ ਲੱਗਦੀ ਤੁਹਾਨੂੰ ਗਰਾਊਂਡ? ਸਾਨੂੰ ਕਦੀ ਉਹ ਗਰਾਊਂਡ ਪਰਫੈਕਟ ਮਿਲੀ ਨਹੀਂ ਜ਼ਿੰਦਗੀ 'ਚ। ਮੇਰੀ ਤੀਹ ਸਾਲ ਉਮਰ ਹੋ ਚੱਲੀ ਆ, ਹਜੇ ਤੱਕ ਮੈਂ ਪਿੰਡ 'ਚ ਕਦੀ ਗਰਾਊਂਡ ਨਹੀਂ ਦੇਖੀ, ਤੇ ਨਾ ਮੈਨੂੰ ਲੱਗਦਾ ਆਉਣ ਵਾਲੇ ਤੀਹ ਸਾਲਾਂ 'ਚ ਬਣਨੀ ਆ ਇਹ।
ਬਸ ਆ ਝੋਨੇ ਵੱਢ ਹੋਏ ਆ ਹੁਣ, ਜੇ ਕੋਈ ਫਸਲ ਨਾ ਲੱਗੀ ਨਿਆਣਿਆਂ ਨੇ ਮਹੀਨਾ ਇੱਕ ਇੱਥੇ ਖੇਡਣਾ ਗਰਾਊਂਡ ਬਣਾ ਕੇ।
ਹੂੰ ਓਏ ਪਤਾ ਜਦੋਂ ਤੁਸੀਂ ਪਿੰਡ 'ਚ ਕੋਈ ਗਰਾਊਂਡ ਬਣਾਉਂਦੇ ਆ, ਕੋਈ ਵੀ ਬੰਦਾ ਨਾ, ਤੇ ਉਦੋਂ ਤੁਸੀਂ ਗਰਾਊਂਡ ਨਹੀਂ ਬਣਾਉਂਦੇ, ਉਹ ਬੱਚਿਆਂ ਨੂੰ ਉਹ ਨਸ਼ਿਆਂ ਤੋਂ ਬਚਾਉਂਦੇ ਆ, ਜਿਹੜੇ ਆਉਣ ਵਾਲੇ ਬੱਚੇ ਆ ਜਿਹੜੇ ਗਾਂਹ ਨਸ਼ਿਆਂ 'ਚ ਨਾ ਜਾਣਗੇ। ਆਇਆ ਪ੍ਰਵੇਸ਼ ਦਵਾਰ ਸਾਡੇ ਪਿੰਡ ਦਾ। ਐਦਾਂ ਤੁਸੀਂ ਇੱਕ ਕੁਦਰਤੀ ਬਣਿਆ ਉਹ ਇੱਕ, ਜਿੱਦਾਂ ਆਪਾਂ ਟੈਂਟ ਟੁੰਟ ਲਾ ਕੇ ਆਪਣੀ ਡੈਕੋਰੇਸ਼ਨ ਕਰੀ ਦੀ ਨਾ, ਇੱਧਰ ਕੁਦਰਤ ਨੇ ਕੀਤੀ ਹੋਈ ਹੈ ਸਾਡੇ ਪਿੰਡ ਦੀ।
ਹਰ ਤਰ੍ਹਾਂ ਦਾ ਦਰਖਤ ਮਿਲੂ ਤੁਹਾਨੂੰ ਇੱਥੇ, ਹਰ ਤਰ੍ਹਾਂ ਦਾ।
ਬਸ ਇੱਕ ਹੀ ਰੋਡ ਤੇ ਆ, ਜਦੋਂ ਕੋਈ ਗੱਡੀ ਆ ਜਾਂਦੀ ਸਾਨੂੰ ਕੱਚੇ ਲਹਿਣਾ ਪੈਂਦਾ। ਇਹੀ ਦਿੱਕਤ ਆ ਸਾਡੇ ਪਿੰਡ ਦੀ ਇੱਕ ਬਸ।
ਹੁਣ ਲੱਗ ਗਈ ਦਿਖਾ ਗਰਾਊਂਡ ਆਪਣੇ ਪਿੰਡ ਦਾ।
ਆਹ ਦੇਖੋ ਸਾਡੀ ਗਰਾਊਂਡ ਪਿੰਡ ਦੀ,
ਨੈਟ ਲਈ ਪਿੱਲਰ ਵੀ ਗੱਡੇ ਗੱਡੇ
ਪਿੱਲਰ ਖੜੇ ਕੀਤੇ ਆ ਪਰ ਨੈਟ ਲਈ ਪੈਸੇ ਨਹੀਂ ਹੁੰਦੇ ਸੀ ਸਾਡੇ ਤੋਂ। ਤੇ ਆਹ ਮੋਟਰ ਆ, ਬੜਾ ਨਹਾਤੇ ਇੱਥੇ।
ਤੇ ਉਹ ਪਰੇ ਚਰਚ ਆ
ਉਹ ਸਾਹਮਣੇ ਚਰਚ ਬਣੀ ਹੋਈ ਆ, ਇਹ ਨਵੀਂ ਨਵੀਂ ਜੁਆਇਨਿੰਗ ਹੋਈ ਆ ਹਲੇ।
ਸਾਡੇ ਪਿੰਡ।
ਬਾਈ ਪਿੰਡ ਪਹੁੰਚ ਗਏ, ਹੁਣ ਅਸੀਂ ਚੱਲੇ ਆ ਬਾਬਾ ਮਰਾਸ਼ਾ। ਆ ਮਰਾਸ਼ਾ ਦੀ ਲੁੱਕ ਦੇਖ ਲਓ ਇਹਦੀ। ਉਹ ਆਪਣਾ ਭਾਈ ਆਇਆ ਤੇ ਹੁਣ ਮਰਾਸ਼ਾ ਤੁਹਾਨੂੰ ਪਹੁੰਚ ਕੇ ਮਿਲਦੇ ਆ।
ਰਾਸਤੇ 'ਚ ਵੀ ਬਣਾ।
ਵੈਰੀ ਸ਼ਡਿਊਲ ਬਿਜੀ ਆ ਸਾਡਾ, ਵੈਰੀ ਸ਼ਡਿਊਲ ਬਿਜੀ ਆ। ਸ਼ਰਾਬੀ ਭਾਈ ਨੇ ਫੁੱਲ ਰੇਸ ਦੇ ਕੇ ਵੀਹ ਤੇ ਕੀਤਾ ਹੋਇਆ ਆਪਣਾ ਮੋਟਰਸਾਈਕਲ ਫੁੱਲ ਰੇਸ।
ਸ਼ਰਾਬੀ ਭਾਈ ਟੈਂਕੀ ਫੁੱਲ ਕਰਾਉਣ ਲੱਗਾ ਹਾਇਆਬੂਸਾ ਦੀ। ਭਾਈ ਕਿੰਨੇ ਕਿੰਨੇ ਸੌ ਕਿਲੋਮੀਟਰ ਚੱਲ ਗਿਆ ਇਹ?
ਇਹ ਚਾਲੀ।
ਲੈ ਭਾਈ ਹੁਣ ਟੈਂਕੀ ਫੁੱਲ ਕਰਾਉਣ ਲੱਗਾ, ਦੇਖਦੇ ਆ ਕਿੰਨੇ ਦੀ ਕਰਾਉਂਦਾ।
ਆਹ ਤੇ ਟੈਂਕੀ ਫੁੱਲ ਇਹ ਚੋਂ ਪਾਉਣ ਲੱਗਾ ਇੱਧਰ।
ਭਾਈ ਆ ਕਰਿਓ ਹਾਲ ਦੀ ਟੈਂਕੀ ਫੁੱਲ।
ਤੁਸੀਂ ਪਾਉਣੇ ਆ, ਜਿੰਨੇ ਦਾ ਮਰਜ਼ੀ ਪਵਾ ਦੋ।
ਆ ਪਾਈ ਵੀਹਾਂ ਦਾ। ਏਦਾਂ ਨਾ ਕਰ ਭਾਜੀ ਯਾਰ।
ਐਵਰੇਜ ਹੈਗੀ ਭਾਈ, ਮੋੜੋ ਨਾ ਪੀਆਂ।
ਚੱਲਾ ਮਰਾਸ਼ਾ ਦਸਤਾਨੇ ਏਦਾਂ ਵਾ, ਇਹਦਾ ਆਪਰੇਸ਼ਨ ਕਰਨ ਚੱਲਾ ਹੁੰਦਾ ਕਿਹਦਾ।
ਤੇਰਾ ਹੀ ਕਰਨਾ ਰਾਸਤੇ 'ਚ ਮੈਂ।
ਭਾਈ ਕੀ ਚੱਕਰ ਲੱਗਦਾ ਤੈਨੂੰ ਹੱਥਾਂ ਤੇ ਕੀ ਹੈ ਇਹ?
ਟੈਨਿੰਗ ਕਾਹਦੇ ਕਰਾ ਕੇ ਆਇਆ?
ਨਹੀਂ ਮੈਂ ਤਾਂ ਉਦਾਂ ਕਰਵਾਈ ਆ।
ਦਸ ਦਾ
ਮੈਂ ਪਾ ਲਿਆ ਇੱਕ ਸੌ ਸੱਠ ਰੁਪਏ ਦਾ,
ਕਿੰਨੇ ਦਾ?
ਇੱਕ ਸੌ ਸੱਠ ਰੁਪਏ ਦਾ।
ਅੱਛਾ ਮੈਂ ਕਿਹਾ ਕਹਿੰਦਾ ਸੱਠ ਰੁਪਏ ਦਾ।
ਕਾਰਬੀ ਦੇ ਨਾਲ ਨਾਲ ਤੇ ਸਕੈਨ ਮੇਰੇ ਤੋਂ ਤਾਂ ਹੈ ਨਹੀਂ ਗੇ। ਤੈਨੂੰ YouTube ਤੋਂ ਪੈਸੇ ਬਹੁਤ, ਮੈਨੂੰ ਪਤਾ ਤੂੰ ਪੈਸੇ ਸੈਂਡ ਕਰ ਦੇ ਹੁਣ।
ਤਿੰਨ ਹਜ਼ਾਰ ਚਾਰ ਸੌ ਦਾ ਪਵਾਇਆ।
ਇੱਧਰਲੀ ਸਾਈਡ ਚੱਲਣ ਦੇ ਆਪਣਾ।
ਨਹੀਂ ਤੂੰ ਇੱਧਰਲਾ ਦਿਖਾ ਨਾ ਕੱਲਾ।
ਲਓ ਵੀ ਟੈਂਕੀ ਹੋ ਗਈ ਫੁੱਲ, ਹੁਣ ਭਾਈ ਨੂੰ ਲਾ ਦੇਣਾ ਸੱਤਰ ਅੱਸੀ ਦੇ।
ਪਹਿਲਾਂ ਪੈਸੇ ਦੇ।
ਹੋਰ ਇਹਦਾ ਉਧਰ ਪੈਸੇ ਆ ਆ ਡਾਇਰੈਕਟਰੀ।
ਭਾਜੀ।
ਮੈਨੂੰ ਨੀ ਪਤਾ, ਤੂੰ ਦੇ। ਉਹ ਉਹਨੂੰ ਥੋੜੀ ਇਹਨੇ YouTube ਤੋਂ ਪੈਸੇ ਤੈਨੂੰ ਆਉਂਦੇ।
ਭਾਈ ਛੱਡ ਛੱਡ ਇੱਕ ਭਾਈ ਛੱਡ।
ਭੈਣ ਚੋ ਕਰਜ਼ਾਈ ਕਰਨਾ ਭਾਜੀ ਤੂੰ ਸਾਨੂੰ ਯਾਰ।
ਅੱਜ ਤੁਹਾਨੂੰ ਕਰਨਾ ਸਾਰੇ ਵਾਸਤੇ ਹਲੇ ਤਾਂ ਨਾਨ ਭਟੂਰੇ ਵੀ ਖਾਣੇ।
ਭਾਈ ਸਾਨੂੰ ਕਹਿ ਕੇ ਨਿਕਲਿਆ ਕਿ ਹੁਣ ਨਹੀਂ ਲਾਗੇ ਲੱਗਦਾ, ਆਪਣੇ ਤੋਂ ਫੁੱਲ ਨੱਪਿਆ ਹੋਇਆ ਸੀ। ਸਾਡਾ ਮੋਟਰਸਾਈਕਲ ਤੀਹ ਤੇ ਗਿਆ ਸਾਡੇ ਵਾਸਤੇ, ਜਦ ਤੱਕ ਤੀਹ ਤੇ ਲਾਇਆ ਨਾਲ ਹੀ ਪਿੱਛੇ ਆਪਣੀ ਤੋਂ ਪੂਰਾ ਨੱਪੀ ਦੇ ਆ। ਲੈਣ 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 ਆ ਤੀਹ ਤੇ ਆ, ਤੀਹ ਤੇ ਆ। ਉਹ ਸੌ ਵਾਲਾ ਤੀਹ ਤੇ ਕੱਢ ਦਿੱਤਾ ਸੀ ਪਿੱਛੇ। ਲਓ ਵੀ ਪਹੁੰਚ ਗਏ ਆਪਾਂ ਅਮਰਾਸ਼ਾ। ਅੱਜ ਦੇ ਪੂਰੇ ਦਿਨ ਦੀ ਰੂਟੀਨ ਤੁਹਾਨੂੰ ਦਿਖਾਵਾਂਗੇ।
ਫੇਰ ਵੀ ਤੁਹਾਡੇ ਪਾਪ ਨਹੀਂ ਧੋਤੇ ਜਾਣੇ।
ਕਹਿੰਦਾ ਬੇਬੀ ਤੁਹਾਡੇ ਪਾਪ ਨਹੀਂ ਧੋਤੇ ਜਾਣੇ, ਇਹਦੇ ਪਾਪ ਧੋਤੇ ਜਾਣੇ ਇਕੱਲੇ। ਅੱਗੇ ਅੱਗੇ ਤੁਰਨ ਦੇ ਆਣਾ।
ਪੀਤੇ ਹੀ ਇੰਨੇ ਆ।
ਲਓ ਵੀ ਪਹੁੰਚ ਗਏ ਮਰਾਸ਼ਾ। ਅੰਦਰੋਂ ਤਾਂ ਮੇਰੇ ਹਿਸਾਬ ਨਾਲ ਵੀਡੀਓ ਬਣਾਉਣ ਨਹੀਂ ਦਿੰਦੇ, ਇਸ ਕਰਕੇ ਆਪਾਂ ਬਾਹਰੋਂ ਬਣਾ ਰਹੇ ਹਾਂ।
ਆਹੋ ਓਕੇ। ਆਵਾਜ਼ ਮਾਰਦੇ ਕਿੱਥੇ?
ਜਾਂ ਮੱਛੀਆਂ ਫੜ ਕੇ ਲਿਆ ਵਿੱਚੋਂ।
ਮੈਂ ਕਛੂ ਛੱਡ ਕੇ ਲਿਆਈ ਤੇ ਕਛੂਆ ਕਛੂਆ ਛੱਡ ਕੇ ਲਿਆਈ।
ਹੈ
ਏਦਾਂ ਆਈ ਉਹ ਉਧਰਲੀ ਸਾਈਡ ਤੋਂ ਛੱਡਿਆ ਸੀ ਅਸੀਂ।
ਹਾਂ ਵੀਡੀਓ ਬਣੀ ਜੇ ਛੱਡ ਉਹ ਹਲੇ ਹੈਗੀ ਆ ਮੇਰੇ ਕੋਲ।
ਇੱਧਰ ਵੀ ਪਈ ਆ।
ਹਾਂ ਮੈਂ ਛੱਡ ਕੇ ਗਿਆ ਇੱਥੇ।
ਛੱਡ ਕੇ ਗਏ ਸੀ ਇੱਥੇ ਅਸੀਂ।
ਇਹ ਕਛੂਆ ਆ ਪਾਣੀ 'ਚ ਫਿਰਨ ਦਿਆ।
ਘਰੇ ਲੈ ਕੇ ਗਏ ਸੀ, ਘਰੇ ਖਾਂਦਾ ਪੀਂਦਾ ਨਹੀਂ ਸੀ ਕੁਝ।
ਮੈਂ ਕਿਹਾ ਐਵੇਂ ਮਰ ਮੁਰ ਨਾ ਜਾਵੇ ਯਾਰ, ਮੈਂ ਇੱਥੇ ਛੱਡ ਗਿਆ।
ਏਦਾਂ ਫੋਟੋ ਖਿੱਚਣੀ
ਇਹਨੂੰ ਭਾਜੀ ਕਹਿੰਦੇ ਪਹਿਲਾਂ ਬੂਟਾਂ ਦਾ ਕਲਰ ਦੱਸ ਕਿਹੜਾ, ਫੇਰ ਤੈਨੂੰ ਦੇਣੇ ਨੰਬਰ ਵੀ ਦੱਸ ਕਿੰਨਾ ਨਾਲੇ ਤੇਰੇ ਆਉਂਦੇ।
ਚੱਕ ਕੇ ਲਿਆਂਦੀ ਆ।
ਕਲਰ ਵੀ ਭੁੱਲ ਗਿਆ ਸੀ, ਨੰਬਰ ਵੀ ਭੁੱਲ ਗਈ।
ਇਹਨੂੰ ਤਾਂ ਬੂਟ ਜਾ ਕੇ ਮਿਲੇ, ਉਹ ਵੀ ਘਰੋਂ ਫੋਨ ਕਰਕੇ ਪੁੱਛਿਆ ਕਿਹੜੇ ਕਲਰ ਦੇ ਬੂਟ ਆ ਇਹਦੇ।
ਨਹੀਂ ਰੋਣ ਲੱਗ ਪਿਆ।
ਇਹਦਾ ਇਹ ਆਈਫੋਨ ਆ।
ਲੋ ਵੀ ਮੱਥਾ ਟੇਕ ਆਏ ਆ ਆਪਾਂ, ਹੁਣ ਚੱਲੇ ਆ ਬਾਪੂ ਲਾਲ ਬਾਦਸ਼ਾਹ।
ਮੱਥਾ ਟੇਕ ਕੇ ਆਏ ਆ, ਰੋਟੀਆਂ ਖਾ ਆਏ।
ਬਾਪੂ ਲਾਲ ਬਾਦਸ਼ਾਹ ਦੇ ਵੀ ਦਰਸ਼ਨ ਕਰਵਾਉਣੇ ਤੁਹਾਨੂੰ ਜਾ ਕੇ। ਇਹ ਪਤਾ ਨਹੀਂ ਅੱਜ ਇਹਦੇ ਪਿੰਦੇ ਦੇ ਮੂੰਹੋਂ ਕਿੱਦਾਂ ਨਾ ਨਿਕਲੀ ਜਾਣਦੇ ਅੱਜ। ਥੋੜਾ ਜਿਹਾ ਅੱਜ ਭਗਤੀ ਲਾਈਨ 'ਚ ਵੜਿਆ ਹੋਇਆ ਇਹ। ਇੱਕ ਵਾਰੀ ਕਿਸ਼ਤਾ ਕੁਸ਼ਤਾ ਦਾ ਜੁਗਾੜ ਨਹੀਂ ਹੋ ਰਿਹਾ ਇਹਦਾ, ਇਸ ਕਰਕੇ ਮੱਥੇ ਹੀ ਟੇਕੀ ਜਾਣਦੇ ਅੱਜ।
ਅੱਜ ਬਾਬੇ ਨੇ ਟਾਈਮ ਲਿਆ।
ਕਿੱਦਾਂ ਭਾਜੀ, ਕੀ ਹਾਲ ਆ ਜੀ?
ਵਧੀਆ। ਆਵੇ ਇੱਥੇ ਟੋਪੀ ਲੈ ਜਾ, ਇੱਥੇ ਟੋਪੀਆਂ ਲੈ ਕੇ ਜਾਣੀ ਲੈ ਜਾ, ਵਧੀਆ ਆਵੇ। ਮੈਂ ਇੱਥੇ ਲੈ ਕੇ ਆਈ ਭਾਈ ਤੂੰ
ਇਹ ਭਾਈ ਦਾ, ਪਿੰਦੇ ਭਾਈ ਦਾ, ਭਾਈ ਦੇ ਯਾਰ ਦੋਸਤ ਆ। ਜਦੋਂ ਵੀ ਉਹਨੇ ਇੱਥੇ ਬਾਈਕ ਲਾਈ ਦੀ ਆਪਾਂ।
ਟੋਪੀ ਆਪਾਂ ਵੀ ਨਹੀਂ ਲੈਣੀ, ਕਿਆ ਕਰਨੀ।
ਉਹ ਲੱਗੀਆਂ ਬਾਈਕਾਂ ਆ, ਭਾਈ ਦੀ ਦੁਕਾਨ ਆ ਭਾਈ ਆ।
ਤੇ ਵਧੀਆ ਹੁੰਦੀ ਭਾਜੀ।
ਯੋ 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 ਛੜਾ ਯੂਨੀਅਨ।
ਹੋਇਆ ਨਾ ਰਿਸ਼ਤਾ, ਫੋਟੋਆਂ ਭੇਜਤੀਆਂ।
ਆਹੋ ਲੋ ਵੀ ਇੱਕ ਤੁਹਾਨੂੰ ਹੋਰ ਖੁਸ਼ਖਬਰੀ ਵਾਲੀ ਗੱਲ ਦੱਸ ਦਈਏ। ਰਾਤੀ ਸੀਗਾ ਜਾਗਰਣ ਤੇ ਜਿੱਦਾਂ ਹੀ ਅਮਨ ਨੇ ਮੱਥਾ ਟੇਕਿਆ ਤੇ ਇਹਦੀ ਮਾਤਾ ਨੇ ਇਹਨੂੰ ਕਿਹਾ ਕਿ ਮੈਨੂੰ ਦੋ ਫੋਟੋਆਂ ਭੇਜ। ਸ਼ਾਇਦ ਇਹਦੇ ਦਿਲ 'ਚ ਉਮੀਦ ਜਾਗਦੀ ਆ ਕਿ ਮਾਤਾ ਇਹਦਾ ਰਿਸ਼ਤਾ ਕਰਾਉਣ ਲੱਗੀ ਆ। ਕੱਲ ਦਾ ਇਹੀ ਚੀਜ਼ ਮੈਨੂੰ ਕਹੀ ਜਾਂਦਾ, ਵਿੱਕੀ ਮੇਰਾ ਰਿਸ਼ਤਾ ਹੋ ਜਾਣਾ ਵਾ। ਇਹ ਖੁਸ਼ੀ ਬੜੀ ਹੁੰਦੀ ਆ।
ਯਾਰ ਭਾਜੀ ਪੂਰੀ ਲਿਆ ਦੇ ਯਾਰ ਪੂਰੀ। ਉਹ ਮੇਰੇ ਵਾਲੀ ਟੋਪੀ ਇਹ ਤੋਂ ਬਹੁਤ ਵਧੀਆ ਸੀ, ਉਹ ਇਹਨੇ ਪਤਾ ਨਹੀਂ ਲਾਲ ਬਾਦਸ਼ਾਹ ਜੀ।
ਅਸੀਂ ਬਾਪੂ ਲਾਲ ਬਾਦਸ਼ਾਹ ਜੀ ਦੇ ਆ ਗਏ ਆ, ਉੱਥੋਂ ਮੱਥਾ ਟੇਕ ਕੇ, ਤੇ ਹੁਣ ਭਾਈ ਤੁਹਾਨੂੰ ਇਤਿਹਾਸ ਬਾਰੇ ਦੱਸਣਗੇ।
ਮੈਨੂੰ ਇੰਨਾ ਨਹੀਂ ਪਤਾ, ਮੈਨੂੰ ਨਹੀਂ ਪਤਾ।
ਪਰ ਬਸ ਸਾਡੇ
ਅਲਮਤ
ਅਲਮਸਤ ਬਾਪੂ ਜੀ ਆ, ਲਾਲ ਬਾਦਸ਼ਾਹ ਜੀ।
ਲਾਲ ਬਾਦਸ਼ਾਹ ਜੀ ਰਿਕਸ਼ੇ ਤੇ ਰਹਿੰਦੇ ਤੇ ਜ਼ਿਆਦਾਤਰ। ਮੈਂ ਮੂੰਹ ਹੱਥ ਧੋਇਆ ਵਾ, ਫੜੀ ਆ।
ਲੋ ਭਾਈ ਆਪਾਂ ਹੁਣ ਬਾਪੂ ਲਾਲ ਬਾਦਸ਼ਾਹ ਜੀ ਦੇ ਆ ਗਏ ਆ ਤੇ ਹੁਣ ਮੱਥਾ ਟੇਕਣ ਚੱਲੇ ਆ ਅੱਗੇ।
ਬਾਬੂ
ਅਸੀਂ ਉੱਥੋਂ ਪਹਿਲਾਂ ਗਏ ਸੀ ਮਰਾਸ਼ਾ, ਪਹਿਲਾਂ ਗਏ ਸੀ ਮਰਾਸ਼ਾ ਮੱਥਾ ਟੇਕਣ, ਹੁਣ ਬਾਪੂ ਵੀ ਲਾਲ ਬਾਦਸ਼ਾਹ ਜੀ ਦੇ ਆ ਗਏ, ਇੱਥੇ ਮੱਥਾ ਟੇਕਣ ਲੱਗੇ ਆ ਹੁਣ।
ਬਾਪ
ਤੇ ਫਿਰ ਤੁਹਾਨੂੰ ਨਾਲ ਦਿਖਾਉਂਦੇ ਆ। ਭਾਈ ਆ ਪ੍ਰਸ਼ਾਦ ਲੈ ਕੇ ਜਾ ਸਕਦੇ ਇਦਾਂ? ਕਮੈਂਟਾਂ ਵਿੱਚ ਦੱਸ ਦਿਓ।
ਹਾਂ ਹਾਂ ਕੋਈ ਨਹੀਂ ਕੁਝ ਕਹਿੰਦਾ, ਕੋਈ ਨਹੀਂ ਕੁਝ ਕਹਿੰਦਾ ਇੱਥੇ।
ਉਹ ਚੜਾਉਣਾ ਨਹੀਂ ਫਿਰ ਤੇ ਉਹਨਾਂ ਨੇ ਕਹਿਣਾ ਡੱਬਾ ਲੈ ਕੇ ਉਸਦੀ ਖਾਲੀ ਬਾਪੂ ਤੇ ਲੈ ਗਿਆ, ਕਿਉਂ ਮੇਰਾ ਘਾਟਾ ਕਰਵਾਈ ਜਾਂਦਾ।
ਨਹੀਂ ਨਹੀਂ ਜੈ ਬਾਬਿਆਂ ਦੀ। ਉਹ ਨਹੀਂ ਕਹਿੰਦਾ ਭਰਾਵਾ ਕੋਈ ਵੀ, ਆ ਜਾ।
ਉਹਨਾਂ ਨੇ ਕਹਿਣਾ ਚੜਾਇਆ।
ਉਹ ਨਹੀਂ ਕਹਿੰਦੇ।
ਚੜਾ ਚੜਾ ਦਵਾਂ, ਪੈਸੇ ਤਾਂ ਉਹਦੇ ਲੱਗੇ ਇਹਨੂੰ ਹੈ।
ਹੂੰ ਇੱਥੇ ਮਾੜੀ ਜਿਹੀ ਬਣਾ ਲੈਂਦਾ ਮੈਂ ਉਦਾਂ। ਜੈ ਬਾਪੂ, ਜੈ ਬਾਪੂ ਲਾਲ ਬਾਦਸ਼ਾਹ ਜੀ ਦੀ।
ਸਾਇੰਸ ਸਾਇੰਸ ਸੋਹਣੀ ਬਣਾਈ ਆ, ਲਵਲੀ ਬਣਾਈ।
ਹਾਂਜੀ।